ਸਤਿ ਸ੍ਰੀ ਅਕਾਲ। Nawan Zamana TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਥੀਓ, ਹੜ੍ਹਾਂ ਤੋਂ ਲੋਕਾਂ ਨੂੰ ਬਚਾਉਣ ਲਈ ਦੋ ਭਰਾਵਾਂ ਨੇ 70 ਕਿਸ਼ਤੀਆਂ ਬਣਾਈਆਂ। ਆਓ ਜਾਣਦੇ ਹਾਂ ਇਸ ਸੰਬੰਧੀ ਪੱਤਰਕਾਰ ਬਲਵਿੰਦਰ ਸਿੰਘ ਧਾਲੀਵਾਲ ਦੀ ਰਿਪੋਰਟ।
ਮੈਂ ਪ੍ਰਿਤਪਾਲ ਸਿੰਘ ਹੰਸਪਾਲ ਹੈਗਾ ਜੀ, ਤੇ RCF ਦੇ ਸਾਹਮਣੇ ਪਲਾਂਟ ਹੈਗਾ ਵਾ।
ਮਨ ਦੇ ਵਿੱਚ ਕਿਵੇਂ ਆਇਆ ਕਿ ਕਿਸ਼ਤੀਆਂ ਬਣਾਉਣੀਆਂ?
ਬਸ ਇੱਕ ਦਿਨ ਉਹ ਨਿਊਜ਼ ਚੱਲ ਰਹੀ ਸੀ ਕਿ ਕਿਸ਼ਤੀਆਂ ਨਹੀਂ ਲੱਭ ਰਹੀਆਂ, ਕਿਸ਼ਤੀਆਂ ਨਹੀਂ ਲੱਭ ਰਹੀਆਂ, ਪਰ ਐਵੇਂ ਮਨ ਚ ਆਇਆ ਕਿ ਮੈਂ ਕਿਹਾ ਇਹ ਕਿਹੜੀ ਰਾਕਟ ਟੈਕਨੋਲੋਜੀ ਆ ਕਿ ਇੱਕ ਵਾਰੀ ਖਿੱਚ ਲਈਏ ਕੰਮ ਇਹ।
ਆਪਣੀ ਫੈਕਟਰੀ ਦਾ ਕੰਮ ਰੋਕ ਕੇ ਕਿਸ਼ਤੀਆਂ ਬਣਵਾਈਆਂ?
ਹਾਂਜੀ, ਹਫ਼ਤਾ ਅਸੀਂ ਰੋਕਿਆ ਵਾ ਪੂਰਾ, ਤੇ 100 ਕਿਸ਼ਤੀ ਦਾ ਟਾਰਗੇਟ ਸੀਗਾ, 70 ਪੂਰੀਆਂ ਹੋ ਚੁੱਕੀਆਂ ਸੀਗੀਆਂ। ਤੇ ਬਾਕੀ ਹੌਲੀ ਹੌਲੀ ਜਿਹੜੇ ਸੰਸਥਾਵਾਂ ਸਾਂਭ ਸਕਦੀਆਂ ਵਾ, ਜਿੱਦਾਂ ਸੀਚੇਵਾਲ ਹੋ ਗਏ ਜਾਂ ਹੋਰ ਵੀ ਖਡੂਰ ਸਾਹਿਬ ਵਾਲੇ, ਯਾਨੀ ਕਿ ਜਿਹੜੇ ਸਾਂਭ ਸਕਦੇ ਆ, ਉਹ ਦੋ ਦੋ ਚਾਰ ਚਾਰ ਕਿਸ਼ਤੀਆਂ ਉਹਨਾਂ ਨੂੰ ਦੇ ਦਿੱਤੀਆਂ ਕਿ ਇਲਾਕੇ ਦੇ ਵਿੱਚ ਜਿੱਥੇ ਲੋੜ ਹੈਗੀ ਆਪੇ ਕਰ ਲੈਣਗੇ ਨਾ ਸੇਵਾ।
ਡਿਜ਼ਾਈਨ ਵੀ ਸਾਂਝਾ ਕਰ ਰਹੇ ਹੋ ਨਾਲ?
ਡਿਜ਼ਾਈਨ ਪੂਰਾ ਸਾਂਝਾ ਜੀ, ਆਨਲਾਈਨ ਫਿਰ ਕਰ ਦਿੱਤਾ ਵਾ। ਹੋਰ ਜੇ ਕਿਸੇ ਨੂੰ ਜ਼ਰੂਰਤ ਹੈਗੀ ਆ ਤੇ ਅਸੀਂ ਦਿਲ ਖੋਲ੍ਹਿਆ ਹੋਇਆ, ਜਦੋਂ ਮਰਜ਼ੀ ਆ ਕੇ ਜੋ ਮਰਜ਼ੀ ਪੁੱਛ ਸਕਦੇ ਆ, ਜਿਹੜੀ ਮਦਦ ਚਾਹੀਦੀ ਕਰ ਸਕਦੇ।
ਮਨ ਦੇ ਵਿੱਚ ਕਿਵੇਂ ਆਇਆ ਕਿ ਤੁਹਾਡੇ ਪਹਿਲਾਂ ਵੀ ਕਦੇ ਮਦਦ ਕੀਤੀ ਕਿਸ਼ਤੀਆਂ ਦੀ ਇਹ?
ਇਹ 23 ਦੇ ਵਿੱਚ ਜਦੋਂ ਹੜ੍ਹ ਆਇਆ ਸੀ, ਉਦੋਂ ਅਸੀਂ ਇੱਕ ਬੇੜਾ ਵੱਡਾ ਬਣਾਇਆ ਸੀਗਾ। ਉਹ ਵੀ ਐਦਾਂ ਬੰਨ੍ਹ ਤੇ ਤੁਰੇ ਜਾਂਦੇ ਸੀ ਤੇ ਅੱਗੇ ਇੰਦਰ ਪ੍ਰਤਾਪ ਮਿਲ ਗਏ। ਤੇ ਮੈਂ ਸਿਆਸੀ ਤੌਰ ਤੇ ਅੱਗੇ ਵੀ ਕਈਆਂ ਨੂੰ ਕਿਹਾ ਕਿ ਸਿਆਸੀ ਤੌਰ ਤੇ ਨਹੀਂ, ਉਹ ਐਜ਼ ਏ ਮੈਨ ਵੀ ਵਧੀਆ ਬੰਦੇ ਹੈਗੇ ਆ, ਚੰਗੇ ਇਨਸਾਨ ਵੀ ਹੈਗੇ ਆ, ਪੂਰੀ ਫੈਮਿਲੀ ਹੈ ਨਾ। ਤੇ ਉਹ ਕਹਿੰਦੇ ਕਿ ਹੰਸ ਭਾ ਯਾਰ, ਕੋਈ ਮਲਟੀਪਰਪਜ਼ ਜਿਹੀ ਚੀਜ਼ ਬਣਾਈਏ। ਤੇ ਉਦੋਂ ਫਿਰ ਉਹ ਖਿਆਲ ਆਇਆ ਸੀਗਾ ਕਿ ਬੇੜਾ ਇੱਕ ਤਿਆਰ ਕਰੀਏ। ਉਹ ਰਲ ਮਿਲ ਕੇ ਅਸੀਂ ਫਿਰ ਉਹ ਬੇੜਾ ਇੱਕ ਤਿਆਰ ਕੀਤਾ ਸੀ। ਉਹ ਹੈ ਤਾਂ ਕਿਸੇ ਹੋਰ ਕੰਮ ਲਈ ਸੀ ਕਿ ਵੱਡੇ ਬੈਗ ਲੈ ਜਾਵਾਂਗੇ, ਪਰ ਬਾਅਦ ਚ ਦੇਖਿਆ ਕਿ ਉਹ ਹੋਰ ਕੰਮਾਂ 'ਚ ਵੀ ਕਾਰਗਰ ਸਿੱਧ ਹੋਇਆ, ਯਾਨੀ ਕਿ ਜਿਹੜਾ ਪਸ਼ੂ ਲਿਆਉਣ ਲਈ ਜਾਂ ਟਰੈਕਟਰ ਟਰੂਕਟਰ ਲਿਆਉਣ ਲਈ, ਹੋਰ ਮਸ਼ੀਨਰੀ ਵੀ ਆ ਸਕਦੀ ਉਹਦੇ ਵਿੱਚ।